ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਇਆਂਗੇ ਬਾਹਾਂ ਦੀ ਕਟਾਈ ਤੇ। ਬਾਹਾਂ ਦੀ ਕਟਾਈ ਆਪਾਂ ਪਰਫੈਕਟ ਤਰੀਕੇ ਨਾਲ ਕਿਸ ਤਰ੍ਹਾਂ ਕਰ ਸਕਦੇ ਹਾਂ ਜੇ ਬਾਹਾਂ ਦੇ ਵਿੱਚ ਜੋੜ ਪੈਂਦਾ, ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖ ਸਕਦੇ ਹੋ ਤੁਸੀਂ ਹੁਣੇ ਆਪਣੇ ਕੋਲ ਬਾਹਾਂ ਦਾ ਕੱਪੜਾ ਆ, ਇੱਕ ਬਾਜੂ ਆਪਾਂ ਨੇ ਕੱਟ ਕਰ ਲਈ ਆ ਤੇ ਇੱਕ ਆਪਾਂ ਹੁਣ ਤੁਹਾਨੂੰ ਕਰਕੇ ਦਿਖਾਉਣੇ ਆ ਵੀ ਆਪਾਂ ਕਿਸ ਤਰ੍ਹਾਂ ਕੱਟ ਕਰ ਸਕਦੇ ਹਾਂ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਨੀਚੇ ਨਾ ਆਪਾਂ ਨੇ ਇਹਨਾਂ ਦੀਆਂ ਜਿਹੜੀਆਂ ਲਾਈਨਾਂ ਦਿੱਤੀਆਂ ਹੋਈਆਂ ਨੇਗੀਆਂ, ਉਹ ਵੀ ਆਪਾਂ ਨੇ ਮੈਚ ਕਰਨੀਆਂ ਨੇ ਵੀ ਐਵੇਂ ਨਾ ਲੱਗੇ ਜੋੜ ਪਾਇਆ ਹੋਇਆ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਸੇਮ ਇਸ ਤਰ੍ਹਾਂ ਫਲਾਵਰ ਦੋਨੇ ਸਾਈਡ ਹੈਗੇ ਨੇ, ਠੀਕ ਹੈ ਜੀ। ਗਰਮ ਸੂਟ ਹੈ ਇਹ। ਤੇ ਪਹਿਲਾਂ ਨਾ ਆਪਾਂ ਨੇ ਇਹਨੂੰ ਇਸ ਤਰ੍ਹਾਂ ਮਿਲਾ ਕੇ ਨਾ, ਇਸ ਤਰ੍ਹਾਂ ਆਪਾਂ ਨੇ ਨਾ ਲਾਈਨਾਂ ਨਾਲ ਲਾਈਨਾਂ ਇਸ ਤਰ੍ਹਾਂ ਮਿਲਾ ਲੈਣੀਆਂ ਨੇ ਤੇ ਆਪਾਂ ਨੇ ਨਾ ਕੱਪੜਾ ਅਲੱਗ ਕਰ ਲੈਣਾ, ਠੀਕ ਹੈ ਜੀ। ਇੱਕ ਸਾਰ ਲਾਈਨਾਂ ਮਿਲਾ ਕੇ ਕੱਪੜਾ ਅਲੱਗ ਕਰਾਂਗੇ। ਆਪਾਂ ਨੂੰ ਨਾ ਜੋੜ ਪਾਉਣ ਦੇ ਲਈ ਜ਼ਰੂਰਤ ਆ ਕੱਪੜੇ ਦੀ ਨਾ, ਓਨਾ ਕੁ ਕੱਪੜਾ ਆਪਾਂ ਪਹਿਲਾਂ ਇੱਥੇ ਲਵੇ ਲਵੇ ਨਾ ਐਕਸਟਰਾ ਲਵਾਂਗੇ, ਇੰਨਾ ਕੁ ਕੱਪੜਾ ਵੀ ਜਿਹਦੇ ਨਾਲ ਆਪਣਾ ਮੋਢਾ ਜ਼ਿਆਦਾ ਘਟੇ ਨਾ ਤੇ ਜੋੜ ਪਾਉਣ ਦੇ ਲਈ ਆਪਾਂ ਨੂੰ ਕੱਪੜਾ ਵੱਧ ਨਾ ਪਾਉਣਾ ਪਵੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨਾ ਲਵੇ ਲਵੇ ਦੇਖ ਸਕਦੇ ਤੁਸੀਂ ਫਲਾਵਰ ਇੰਨੀ ਕੁ ਜਗ੍ਹਾ ਦੇ ਵਿੱਚ ਹੀ ਨੇ, ਕਿਉਂਕਿ ਇਹ ਬਾਜੂ ਦਾ ਕੱਪੜਾ, ਸ਼ਰਟ ਦਾ ਕੱਪੜਾ ਹੈਗਾ ਜਿਹੜਾ ਨਾਲੋਂ ਵਾਧੂ ਬਚਿਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਨਾ ਇੰਨਾ ਇੰਨਾ ਕੁ ਕੱਪੜਾ ਨਾਲੋਂ ਨਾ ਇਹਦੇ ਲਾਹ ਦੇਣਾ ਵੀ ਜਦੋਂ ਆਪਾਂ ਸਿਲਾਈ ਲਗਾਈਏ ਨਾ ਤਾਂ ਆਪਣਾ ਡਿਜ਼ਾਈਨ ਆ ਜਿਹੜਾ ਚੰਗੀ ਤਰ੍ਹਾਂ ਪ੍ਰੋਪਰ ਮਿਲ ਜਾਵੇ। ਸਿਲਾਈ ਆਪਾਂ ਨੇ ਇਹਦੇ ਨਾਲ ਨਾਲ ਇੱਥੇ ਲਗਾਉਣੀ ਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਹੁਣ ਆਪਾਂ ਇੱਧਰਲੀ ਸਾਈਡ ਤੋਂ ਵੀ ਕੱਪੜਾ ਕੱਟ ਕਰ ਲਾਂਗੇ, ਠੀਕ ਹੈ ਜੀ। ਕੱਪੜਾ ਆਪਾਂ ਨੇ ਕੱਟ ਕਰ ਲਿਆ ਤੇ ਹੁਣ ਨਾ ਆਪਾਂ ਪਹਿਲਾਂ ਇਹਨੂੰ ਫੋਲਡ ਕਰਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਲਾਈਨ ਆਪਾਂ ਨੇ ਨਾ ਉੱਪਰਲੀ ਲਾਈਨ ਨਾਲ ਮਿਲਾ ਲੈਣੀ ਆ, ਇਸ ਤਰ੍ਹਾਂ ਆਪਾਂ ਨੇ ਮਿਲਾ ਲਈ ਆ ਤੇ ਹੁਣ ਆਪਾਂ ਨਾ ਇਸ ਤਰ੍ਹਾਂ ਇਹਨੂੰ ਰੱਖ ਲੈਣਾ, ਠੀਕ ਹੈ ਜੀ। ਆ ਆਪਾਂ ਨੇ ਲਾਈਨ ਆ ਜਿਹੜੀ ਇਹਨੂੰ ਮਿਲਾ ਲੈਣਾ ਇਹਦੇ ਨਾਲ, ਠੀਕ ਹੈ ਜੀ, ਕਿਉਂਕਿ ਇਹ ਤਾਂ ਜਿਹੜੀ ਦੂਸਰੀ ਸਾਈਡ ਆ ਗਈ ਉਹ ਤਾਂ ਆਪਣੀ ਵਿੱਚ ਆ ਜਾਣੀ ਆ ਜੋੜ ਦੇ, ਠੀਕ ਹੈ ਜੀ। ਹੁਣ ਆਪਾਂ ਨੇ ਇੱਥੋਂ ਮੈਚ ਕਰ ਲਈ ਆ। ਪਹਿਲਾਂ ਹੁਣ ਆਪਾਂ ਨੇ ਇੱਥੋਂ ਲੈਂਥ ਲਗਾ ਲੈਣੀ ਆ ਜਿੰਨੀ ਆਪਣੀ ਲੈਂਥ ਹੈਗੀ ਆ। ਤੇ ਹੁਣ ਆਪਾਂ ਨੇ ਨਾ ਇੱਥੇ ਮਾਰਕ ਕਰਨਾ ਕਾਟ ਦਾ। ਪਹਿਲਾਂ ਆਪਾਂ ਨੇ ਮੋਢੇ ਦਾ ਮਾਰਕ ਕਰ ਲੈਣਾ ਜਿੰਨਾ ਆਪਣਾ ਮੋਢਾ ਮਤਲਬ ਹੈਗਾ ਤੇ ਬਾਕੀ ਆਪਣਾ ਜਿੰਨਾ ਮਾਰਜਨ ਆਪਾਂ ਨੂੰ ਚਾਹੀਦਾ। ਆਪਾਂ ਨਾ ਦਸ ਇੰਚ ਤੇ ਇੱਥੇ ਮਾਰਕ ਕਰਾਂਗੇ, ਠੀਕ ਹੈ ਜੀ, ਕਿਉਂਕਿ ਸਾਢੇ ਅੱਠ ਇੰਚ ਆਪਣਾ ਮੋਢਾ ਹੈਗਾ, ਬਾਕੀ ਡੇਢ ਦੋ ਇੰਚ ਆਪਣਾ ਮਾਰਜਨ ਦੇ ਲਈ ਹੋ ਜਾਊਗਾ। ਇੱਥੋਂ ਆਪਾਂ ਨੇ ਮਾਰਕ ਕਰਨਾ ਸਾਢੇ ਤਿੰਨ ਇੰਚ ਤੇ, ਸਾਢੇ ਤਿੰਨ ਇੰਚ ਤੇ ਮਾਰਕ ਕਰ ਲਿਆ। ਜਿੰਨਾ ਆਪਣਾ ਸਿਲਾਈ ਦੇ ਵਿੱਚ ਕੱਪੜਾ ਓਨਾ ਆਪਾਂ ਨੇ ਚੜ੍ਹਾ ਕਰਕੇ ਨਾ ਇਸ ਤਰ੍ਹਾਂ ਕੱਪੜੇ ਦਾ ਸਹੀ ਕਰਕੇ ਰੱਖ ਲੈਣਾ, ਠੀਕ ਹੈ ਜੀ। ਹੁਣ ਇੱਥੇ ਮਾਰਕ ਕਰ ਲੈਣਾ ਆਪਾਂ ਨੇ ਸੱਤ ਇੰਚ ਤੇ ਬਾਂਹ ਦਾ, ਮੂਹਰੀ ਦਾ, ਮੂਹਰੀ ਦਾ ਆਪਾਂ ਨੇ ਮਾਰਕ ਕਰ ਲਿਆ, ਇੱਥੇ ਵਿੱਚੇ ਮਾਰਜਨ ਲੈ ਲਿਆ ਆਪਾਂ ਨੇ, ਠੀਕ ਹੈ ਜੀ। ਹੁਣ ਆਪਾਂ ਨੇ ਦੋ ਇੰਚ ਦਾ ਇੱਥੇ ਮਾਰਕ ਕਰਨਾ, ਠੀਕ ਹੈ ਜੀ, ਕਰ ਲਿਆ। ਇਸ ਤਰ੍ਹਾਂ ਨਾ ਆਪਾਂ ਨੇ ਇੱਥੇ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਇੱਥੇ ਕਾਟ ਪਾ ਦਿੱਤੀ ਆ। ਇੱਧਰਲੀ ਸਾਈਡ ਤੋਂ ਆਪਾਂ ਨੇ ਇਸ ਤਰ੍ਹਾਂ ਮੂਰੀ ਦੇ ਮਾਰਕ ਤੋਂ ਇਸ ਤਰ੍ਹਾਂ ਮਾਰਕ ਨੂੰ ਮਿਲਾ ਦੇਣਾ। ਠੀਕ ਹੈ ਜੀ। ਦੋ ਜੋੜ ਪੈਣਗੇ ਆਪਣੇ ਇਹਦੇ ਵਿੱਚ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਮਾਰਕ ਕਰ ਲਿਆ ਤੇ ਹੁਣ ਆਪਾਂ ਨੇ ਇੱਥੇ ਮੂਰੀ ਦਾ ਮਾਰਕ ਕਰਨਾ, ਜਿੰਨਾ ਆਪਣਾ ਹੈਗਾ ਸਾਢੇ ਪੰਜ ਇੰਚ ਤੇ। ਠੀਕ ਹੈ ਜੀ, ਇੱਥੇ ਹੈਗਾ। ਤੇ ਉਸ ਤੋਂ ਬਾਅਦ ਆਪਾਂ ਨੇ ਸਾਢੇ ਅੱਠ ਇੰਚ ਤੇ ਇੱਥੇ ਮੋਢੇ ਦਾ ਮਾਰਕ ਕਰ ਲੈਣਾ। ਮਾਰਕ ਨੂੰ ਮਾਰਕ ਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਟਾਈ ਕਰ ਦੇਣੀ ਆ। ਹੁਣ ਤੁਸੀਂ ਜੇ ਤੁਹਾਡੇ ਕਿਸੇ ਰਿਲੇਟਿਵ ਨੂੰ ਜਾਂ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਨਾ, ਤਾਂ ਤੁਸੀਂ ਇਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ, ਅੱਗੇ ਜ਼ਰੂਰ ਭੇਜਿਓ ਵੀ ਕਿਸੇ ਨੂੰ ਦਿੱਕਤ ਨਾ ਆਵੇ ਇਸ ਤਰ੍ਹਾਂ ਜੋੜ ਪਾਉਂਦੇ ਹੋਏ। ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਨੇ ਇੱਥੋਂ ਕਟਾਈ ਕਰਨੀ ਸ਼ੁਰੂ ਕਰ ਦੇਣੀ ਹੈ। ਜਦੋਂ ਤੁਸੀਂ ਨੇ ਜੋੜ ਪਾਉਣਾ ਤਾਂ ਇਹ ਜ਼ਰੂਰ ਧਿਆਨ ਦੇਣਾ ਵੀ ਜਿਵੇਂ ਆਪਾਂ ਨੇ ਆਹ ਇੱਧਰਲੀ ਸਾਈਡ ਦਾ ਕੱਪੜਾ ਨਾ ਸਿੱਧਾ ਰੱਖਿਆ ਤਾਂ ਆਪਾਂ ਨੇ ਜੋੜ ਪਾਉਣ ਵਾਲਾ ਕੱਪੜਾ ਵੀ ਹਮੇਸ਼ਾ ਸਿੱਧਾ ਹੀ ਰੱਖਣਾ। ਜੇ ਪੁੱਠਾ ਰੱਖਿਆ ਤਾਂ ਦੋਨੇ ਸਾਈਡ ਦੇ ਜਿਹੜੇ ਜੋੜ ਨੇ ਨਾ, ਉਹ ਆਪਣੇ ਪੁੱਠੇ ਹੀ ਰੱਖਣੇ ਨੇ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਟਾਈ ਕਰ ਦੇਣੀ ਆ। ਜਦੋਂ ਨਾ ਇਹਨਾਂ ਦੇ ਉੱਪਰ ਸਿਲਾਈ ਲੱਗ ਜਾਣੀ ਹੈ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਸਿਲਾਈ ਲੱਗ ਜਾਣੀ ਹੈ ਨਾ, ਤਾਂ ਬਾਂਹ ਦਾ ਜਿਹੜਾ ਜੋੜ ਆ ਨਾ ਉਹ ਬਿਲਕੁਲ ਨਹੀਂ ਦਿਖੂਗਾ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਬਾਜੂ ਹੋ ਜੂਗੀ। ਠੀਕ ਹੈ ਜੀ। ਬਿਲਕੁਲ ਵੀ ਜੋੜ ਨਹੀਂ ਦਿਖੂਗਾ। ਤਾਂ ਹੀ ਉਹ ਉਹਨਾਂ ਦਾ ਨਾ ਦੋਨੇ ਸਾਈਡ ਫਲਾਵਰ ਦਿੱਤੇ ਹੁੰਦੇ ਨੇ ਵੀ ਇਸ ਤਰ੍ਹਾਂ ਆਪਾਂ ਜੋੜ ਪਾ ਸਕੀਏ। ਠੀਕ ਹੈ ਜੀ। ਹੁਣ ਜਿਹੜੀ ਆਪਾਂ ਨੇ ਫਰੰਟ ਕਾਟ ਪਾਉਣੀ ਆ, ਉਹ ਚਾਹੇ ਤੁਸੀਂ ਨਾ ਜੋੜ ਲਗਾ ਕੇ ਇਸ ਤਰ੍ਹਾਂ ਫੇਰ ਪਾ ਲਓ, ਜੇ ਪਹਿਲਾਂ ਪਾਉਣੀ ਆ ਤਾਂ ਪਹਿਲਾਂ ਪਾ ਲਓ। ਠੀਕ ਹੈ ਜੀ। ਇਸ ਤਰ੍ਹਾਂ ਜਦੋਂ ਤੁਸੀਂ ਨੇ ਫਰੰਟ ਕਾਟ ਪਾਉਣੀ ਉਦੋਂ ਵੀ ਤੁਸੀਂ ਧਿਆਨ ਦੇਣਾ ਵੀ ਜਿਹੜਾ ਨਾ ਕੱਪੜਾ ਇਹ ਜਾਂ ਸਿੱਧਾ ਹੋਣਾ ਚਾਹੀਦਾ ਜਾਂ ਪੁੱਠਾ ਹੋਣਾ ਚਾਹੀਦਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਇੱਥੇ ਇੱਕ ਇੰਚ ਦੀ ਕਾਟ ਪਾ ਦੇਣੀ ਹੈ। ਕਾਟ ਪਾ ਦਿੱਤੀ ਆ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਨਾ ਬਾਜੂ ਦੀ ਕਟਾਈ ਕਰ ਸਕਦੇ ਹਾਂ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਨਾ, ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸੇ ਤਰ੍ਹਾਂ ਹੀ ਆਪਾਂ ਨੇ ਇੱਧਰਲੀ ਸਾਈਡ ਜਿਹੜੀ ਦੂਸਰੀ ਸਾਈਡ ਦੀ ਬਾਜੂ ਆ, ਉਹਦੀ ਵੀ ਕਟਾਈ ਕਰੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਆ ਜੂਗੀ ਇਹ ਜਦ ਜੋੜ ਲੱਗ ਜੂਗਾ ਨਾ ਇਹਦੇ ਤੇ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਵੀ ਤੁਹਾਡਾ ਜੋੜ ਆ ਜਿਹੜਾ ਦਿਖੂਗਾ ਨਹੀਂ, ਦੋ ਜੋੜ ਪੈਣਗੇ ਇਹਦੇ ਵਿੱਚ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।